ਅਣਖ ਦੀ ਖਾਤਰ ਇੱਕ ਦੂਹਰਾ ਕਤਲਕਾਂਡ ਹੋਇਆ। ਦੱਸ ਦਈਏ ਕਿ ਅਣਖ ਦੇ ਮਾਰਿਆਂ ਇੱਕ ਪਿਓ ਦੇ ਵੱਲੋਂ ਆਪਣੀ ਧੀ ਅਤੇ ਉਸਦੇ ਆਸ਼ਿਕ ਦਾ ਜਿਹੜਾ ਕਤਲ ਕਰ ਦਿੱਤਾ ਗਿਆ। ਦੱਸ ਦਈਏ ਕਿ ਖਬਰ ਰਾਜਾ ਸੰਸੀ ਤੋਂ ਆ ਰਹੀ ਆ, ਜਿੱਥੇ ਇੱਕ ਪਿਓ ਦੇ ਵੱਲੋਂ ਆਪਣੀ ਧੀ ਅਤੇ ਉਸਦੇ ਆਸ਼ਿਕ ਦਾ ਜਿਹੜਾ ਉਹ ਕਤਲ ਕੀਤਾ ਗਿਆ ਤੇ ਹੁਣ ਉਸ ਪਿਓ ਨੂੰ ਜਿਹੜਾ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਅਗਲੀ ਜਾਂਚ ਹੈ ਜਿਹੜੀ ਉਹ ਸ਼ੁਰੂ ਕੀਤੀ ਗਈ ਆ। ਦੱਸ ਦਈਏ ਕਿ ਥਾਣਾ ਲੋਪੋਕੇ ਦੇ ਵਿੱਚ ਆਉਂਦੇ ਪਿੰਡ ਤੋਂ ਇਹ ਜਿਹੜੀ ਖਬਰ ਆ ਸਾਹਮਣੇ ਆਈ ਆ। ਦੱਸਦੀ ਹੈ ਕਿ ਪਿੰਡ ਬੋਪਾ ਰਾਏ ਬਾਜ ਸਿੰਘ ਵਾਲਾ ਦੇ ਵਿੱਚ ਨਜਾਇਜ਼ ਸੰਬੰਧਾਂ ਦੇ ਚੱਲਦਿਆਂ ਲੜਕਾ ਤੇ ਲੜਕੀ ਦਾ ਕਤਲ ਕਰ ਦੇਣ ਦਾ ਸਮਾਚਾਰ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਇੰਦਰਜੀਤ ਸਿੰਘ ਡੀਐਸਪੀ ਰਾਜਾ ਸਾਂਸੀ ਨੇ ਦੱਸਿਆ ਕਿ ਲੜਕਾ ਜੋਬਨਦੀਪ ਸਿੰਘ ਪੁੱਤਰ ਲਖਵਿੰਦਰ ਸਿੰਘ ਵਾਸੀ ਪਿੰਡ ਕਾਕੜ ਤਰੀਨ ਦਾ ਗੁਰਦਿਆਲ ਸਿੰਘ ਵਾਸੀ ਪਿੰਡ ਬੋਪਾ ਰਾਏ ਦੇ ਘਰ ਆਉਣਾ ਜਾਣਾ ਸੀ, ਜਿਸ ਦੌਰਾਨ ਜੋਬਨਦੀਪ ਦੀ ਜਿਹੜੀ ਆ ਉਹ ਗੁਰਦਿਆਲ ਸਿੰਘ ਦੀ ਲੜਕੀ ਸੁਖਬੀਰ ਕੌਰ ਦੇ ਨਾਲ ਜਿਹੜੇ ਗੱਲਬਾਤ ਹੁੰਦੀ ਹੈ।